ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਨਜ਼ਦੀਕ ਬਾਹਮਣ ਵਾਲੀ ਢਾਬ ਦੇ ਵਿੱਚ, ਘਰੇਲੂ ਪਰਿਵਾਰ ਦੇ ਘਰੇ ਆ ਤੇ ਮੱਝ ਦਿਖਾਉਣ ਲੱਗਿਆ ਤੁਹਾਨੂੰ ਮਿੱਤਰੋ ਇੱਕ ਝੋਟੀ ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਜਾਣਕਾਰੀ ਲੈਂਦੇ ਆ ਮਾਲਕ ਤੋਂ। ਉਸ ਤੋਂ ਪਹਿਲਾਂ ਰਿਕੁਐਸਟ ਆ ਵੀ ਤੁਸੀਂ ਜੇਕਰ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਤਾਂ ਫਿਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਉੱਤੇ ਵੀਡੀਓ ਦੇਖਦੇ ਆ ਤਾਂ ਫਿਰ ਪੇਜ ਨੂੰ ਫੋਲੋ ਕਰ ਲਿਓ। ਜੇ ਇੰਸਟਾਗ੍ਰਾਮ ਤੇ ਹਜੇ ਨਿਗਾਹ ਨਹੀਂ ਮਾਰੀ ਤਾਂ ਉੱਥੇ ਜਾ ਕੇ ਵੀ ਮਾਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਸਿਹਤਾਂ ਘਰ ਪਰਿਵਾਰ ਜੀ ਠੀਕ ਆ?
ਹਾਂ ਠੀਕ ਠੀਕ ਹੈ ਜੀ।
ਆਪਣਾ ਨਾਮ ਦੱਸੀਏ ਅੰਕਲ ਜੀ।
ਮੇਰਾ ਨਾਮ ਹਰਭਨ ਸਿੰਘ son of Teja Singh, ਪਿੰਡ ਢਾਬ ਗੁਰੂ ਕੀ।
ਠੀਕ ਹੈ ਜੀ, ਸਨ ਆਫ ਜੀ। ਠੀਕ ਹੈ, ਢਾਬ ਗੁਰੂ ਕੀ।
ਹਾਂਜੀ।
ਠੀਕ ਹੈ ਜੀ। ਅੰਕਲ, ਜਿਹੜੀ ਮੱਝ ਆਪਾਂ ਵੇਚਣੀ ਆ ਇਹਦੀ ਕੀ ਡਿਟੇਲ ਆ
ਇਹ ਦੂਜੇ ਸੂਏ ਝੋਟੀ ਹੈ ਜੀ।
ਜੀ? ਕਿੰਨੇ ਦਿਨ ਲੈ ਜੂਗੀ ਹਜੇ?
ਬਸ ਇੱਕ ਦੇ ਜਾਂ ਦੋ ਦਿਨ ਵੱਧ ਤੋਂ ਵੱਧ।
ਠੀਕ ਹੈ ਜੀ। ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਹੋਇਆ ਇਹਨੇ
ਇਹ ਦੁੱਧ ਪਹਿਲੇ ਸੂਏ ਪੰਜ ਕਿਲੋ ਸੀਗਾ ਜੀ।
ਡੰਗ ਦਾ? ਹੈ ਜੀ, ਵੀ ਦਸ ਕੁ ਕਿਲੋ ਡੰਗ, ਦੋਵਾਂ ਡੰਗਾਂ ਦੁੱਧ ਸੀ।
ਹਾਂ, ਇਹ ਡੰਗ ਦਾ। ਹਾਂ,
ਤੇ ਚਵਾਈ ਚੁਈ ਦੀ ਕਿਵੇਂ ਆ ਜੀ?
ਬਹੁਤ ਵਧੀਆ ਜੀ।
ਓਕੇ। ਕਿੰਨਾ ਕੁ ਟਾਈਮ ਮਿਲ ਗਈ ਸੀ ਦੁੱਧ, ਕਿੰਨਾ ਕੁ ਟਾਈਮ ਪਿਆ ਗਈ ਸੀ?
ਬਸ ਦੋ ਮਹੀਨੇ ਪਹਿਲਾਂ ਹੀ ਵੱਜਦੀ ਹੈ ਸੂਣ ਤੋਂ, ਬਸ ਮਹੀਨਾ ਡੂਢ ਮਹੀਨੇ।
ਅੱਛਾ ਜੀ, ਵੀ ਠੰਡੀ ਸੀਲ ਆ ਫਿਰ ਤਾਂ।
ਹਾਂ ਹਾਂ, ਬਹੁਤ ਠੰਡੀ, ਘਰ ਦਾ ਰਵਾ ਸਾਡਾ ਜੀ ਇਹ।
ਤੇ ਠੀਕ ਆ, ਰਹਿੰਦੀ ਟੀਕੇ ਤੇ ਆ ਜਾਂ ਸਾਣ ਤੋਂ ਕ੍ਰਾਸ ਕਰਾਉਣੇ ਹੁੰਦੇ ਆ?
ਨਹੀਂ, ਸਾਹਨ ਤੋਂ ਕਰਾਉਣੇ ਕਰਾਓ ਜੀ।
ਸਸ ਠੀਕ ਆ ਜੀ, ਠੀਕ ਆ। ਤੇ ਕੀ ਰੇਟ ਰਹੂਗਾ ਇਹਦਾ ਜੀ?
ਇਹਦੇ ਇੱਕ ਵੀਹ ਜੀ।
ਇੱਕ ਵੀ ਮਾਣ ਤਾਣ ਜਮਾਂ ਦੇਣ ਲੈਣ ਵਾਲਾ,
ਹਾਂ, ਜਮਾਂ ਸਹੀ ਕਿਹਾ ਜੀ।
ਉਹਦੇ ਵਿੱਚੋਂ ਜਮਾਂ ਜਿਸ ਨੂੰ ਰੱਸਾ ਫੜਾਉਣ ਵਾਲਾ ਦੱਸ ਦਈਏ ਤਾਂ।
ਬਸ ਥੋੜਾ ਘਣਾ, ਬਸ ਪੰਜ ਦੋ ਚਾਰ ਦਾ ਬਸ ਵੱਧ ਤੋਂ ਵੱਧ।
ਠੀਕ ਆ ਜੀ, ਤੋਰੀਏ ਮਾੜਾ ਜਿਹਾ ਕੱਢਿਓ ਬਾਹਰ ਨੂੰ ਜੀ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਦੇ ਵਿੱਚ ਦਿਨ ਕੱਢਦੀ ਆ ਹਜੇ ਕਰਮਾਂ ਵਾਲੀ ਮਿੱਤਰੋ। ਲੇਵੇ ਵੱਲੋਂ ਖੁੱਲੀ ਡੁੱਲੀ ਆ ਜਿੰਨੀ ਹੈਗੀ ਆ, ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਬਾਕੀ ਉਂਝ ਵੀ ਲੋਲੀ ਪੋਲੀ ਆ ਜਿੰਨੀ, ਦੁੱਧ ਬਾਰਾਂ ਨਹੀਂ ਤਾਂ ਗਿਆਰਾਂ ਬਾਰਾਂ ਕਿਲੋ ਜਿਹੜਾ ਦਈ ਜਾਊਗੀ ਖੁੱਲਾ ਡੁੱਲਾ ਮਿੱਤਰੋ। ਦੋ ਮਹੀਨੇ ਪਹਿਲਾਂ ਪਾਈ ਹੁਣੀਆਂ ਦੇ ਵੀ ਅਸੀਂ ਛੱਡੀ ਆ ਦੁੱਧੋਂ ਕਰਮ ਵਾਲੀ, ਦੇਖ ਸਕਦੇ ਲੇਵੇ ਲੂਵੇ ਵੱਲੋਂ ਬੜੀ ਚੰਗੀ ਆ, ਢਾਂਚਾ ਚੰਗਾ ਵਾ। ਹਜੇ ਲੇਵਾ ਜਿਹੜਾ ਇਹਨੇ ਟੈਟ ਕਰਨਾ ਵੀ ਆ, ਕਿਉਂਕਿ ਢਿੱਲੇਪਣ ਲੇਵੇ ਦੇ ਵਿੱਚ ਜ਼ਰੂਰ ਹੈਗੀ ਆ, ਟੈਟ ਜ਼ਰੂਰ ਕਰਨਾ ਹਜੇ। ਬਾਕੀ ਝੋਟੀ ਸਾਰੀ ਚੰਗੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਲਿਆਓ ਜੀ, ਮੋੜ ਲਿਓ ਮਾੜੀ।
ਅੱਛਾ ਅੱਛਾ
ਦੇਖ ਸਕਦੇ ਆ ਮਿੱਤਰੋ ਤੁਸੀਂ, ਸਿੰਗ ਸੁੰਗ ਚੰਗਾ ਵਾ, ਬਰੀਕੀ ਚੰਗੀ ਆ ਸਾਰੀ ਝੋਟੀ ਦੇ ਵਿੱਚ। ਬੰਨਦੇ ਬਾਪੂ ਜੀ ਪਾਸੇ। ਲੈ ਵੀ ਮਿੱਤਰੋ, ਹਜੇ ਤੁਹਾਨੂੰ ਬੰਨ ਕੇ ਲੇਵਾ ਇਹਦਾ ਨਜ਼ਦੀਕ ਤੋਂ ਫਿਰ ਵੀ ਵਿਖਾ ਦਿੰਦਾ ਇੱਕ ਵਾਰੀ।
ਅੱਛਾ,
ਲੜ ਨਾ ਪੈਣ।
ਨਹੀਂ ਭਰਦੀਆਂ ਨਹੀਂ ਗਈਆਂ।
ਨਹੀਂ, ਲਿਆ ਬਾਪੂ ਜੀ ਮੋੜ ਲਿਆ।
ਡਰਦੇ ਪਸ਼ੂ ਥੋੜੇ ਜਿਹੇ ਵੱਧ ਆ ਹਨਾ, ਫਿਰ ਵੀ ਇੰਨਾ ਨਹੀਂ ਡਰਦੀ ਅਜੇ।
ਹਾਂ, ਡਾਕਟਰ ਜੋ ਆ ਜਾਏ ਨਾ ਘਰੇ, ਡਾਕਟਰ ਤੋਂ ਬਾਹਰ ਡਰਦੇ ਆ।
ਹੂੰ ਤੇ ਬਾਪੂ ਨੰਬਰ?
ਦਸ ਦਾ ਨੰਬਰ ਜੀ।
ਹਾਂਜੀ, ਦੱਸਿਓ ਮਾੜਾ ਜਿਹਾ, ਬੰਨ ਦਿਓ ਕਰੀ ਨੂੰ।
ਚੁਰਾਨਵੇਂ ਇੱਕ ਸੱਤਰ
ਚੁਰਾਨਵੇਂ ਇੱਕ ਸੱਤਰ
ਸਤਵੰਜਾ ਜ਼ੀਰੋ ਬਵੰਜਾ।
ਸਤਵੰਜਾ ਜ਼ੀਰੋ ਬਵੰਜਾ, ਚੁਰਾਨਵੇਂ ਇੱਕ ਸੌ ਸੱਤਰ ਸਤਵੰਜਾ ਜ਼ੀਰੋ ਬਵੰਜਾ, ਚੁਰਾਨਵੇਂ ਇੱਕ ਸੌ ਸੱਤਰ ਸਤਵੰਜਾ ਜ਼ੀਰੋ ਬਵੰਜਾ ਬਾਈ ਦਾ ਨੰਬਰ।
ਹਾਂਜੀ ਹਾਂਜੀ। ਤੇ ਚੁਰਾਨਵੇਂ ਛੇ ਬੱਤੀ
ਚੁਰਾਨਵੇਂ ਛੇ ਬੱਤੀ
ਤੇਤੀ ਚਾਰ ਤਰਾਸੀ ਅੱਸੀ ਤਿੰਨ।
ਤੇਤੀ ਚਾਰ ਤਰਾਸੀ, ਇਹ ਦੋ ਨੰਬਰ ਆ।
ਹਾਂਜੀ ਹਾਂ, ਉਹ ਆਪਣੇ ਟੱਚ ਵਾਲਾ, ਮੇਰੇ ਕੋਲ ਦੂਜਾ ਛੋਟਾ ਹੈ।
ਹਾਂਜੀ, ਠੀਕ ਹੈ ਜੀ। ਤੁਹਾਡੇ ਵਾਲਾ ਨੰਬਰ ਆਹ ਚੁਰਾਨਵੇਂ ਛੇ ਵਾਲਾ ਵਾ?
ਹਾਂ ਹਾਂ,
ਠੀਕ ਹੈ ਜੀ, ਓਕੇ। ਲਈ ਮਿੱਤਰੋ, ਦੋਵੇਂ ਨੰਬਰ ਹੀ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਲਈ ਨੰਬਰ ਨਾਲ ਸੰਪਰਕ ਕਰ ਲਿਆ। ਪਿੰਡ ਗੁਰੂ ਕੀ ਢਾਬ ਦੇ ਵਿੱਚੋਂ ਵੀਡੀਓ ਦਿਖਾਈ ਆ ਤੇ ਇਹ ਸ਼ਹਿਰ ਕੋਟਕਪੂਰੇ ਦੇ ਵਿੱਚ ਦੋ ਢਾਬਾਂ, ਤਿੰਨ ਮੰਨ ਲਾ ਬਾਹਮਣ ਵਾਲੀ ਢਾਬ, ਹਾਂ ਬਾਹਮਣ ਵਾਲੀ ਢਾਬ ਦੇ ਬਾਹਮਣ ਵਾਲੀ ਢਾਬ ਦੇ ਵਿੱਚੋਂ ਵੀਡੀਓ ਦਿਖਾਈ ਆ।
ਬਾਹਮਣਾ ਦੀ ਢਾਬ। ਹਾਂਜੀ ਹਾਂਜੀ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।